ਤੁਸੀਂ ਵੇਖ ਰਹੇ ਹੋ Sky News Punjab ਤੇ ਗੱਲ ਕਰਾਂਗੇ ਦੇਸ਼ ਦੀ ਰੇਲਵੇ ਸੇਵਾ ਦੀ। ਜਾਣਕਾਰੀ ਤੁਹਾਡੇ ਕੋਲ ਵੀ ਇਹ ਪਹੁੰਚ ਚੁੱਕੀ ਹੋਣੀ ਹੈ ਕਿ ਬੜੀ ਵਾਰ ਜਦੋਂ ਕੇਂਦਰ ਦੇ ਵਿੱਚ ਮੋਦੀ ਸੱਤਾ ਆਈ ਹੈ, ਉਸ ਤੋਂ ਬਾਅਦ ਦੇ ਵਿੱਚ ਬੜੀ ਵਾਰ ਰੇਲ ਐਕਸੀਡੈਂਟ ਨੇ ਜਿਹੜੇ ਉਹ ਹੋ ਚੁੱਕੇ ਹੈ। ਰੇਲਵੇ ਮੰਤਰੀ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਹੈ, ਰੇਲਵੇ ਵਿਭਾਗ ਦੀ ਕਾਰਵਾਈ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਹੈ, ਉਹਨਾਂ ਦੀ ਮਨਸ਼ਾ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਹੈ। ਤੇ ਇਸ ਸਭ ਦੇ ਦਰਮਿਆਨ ਤੁਹਾਨੂੰ ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਦਾ ਜਿਹੜਾ ਹਾਦਸਾ ਹੋਇਆ ਸੀ ਗੋਂਡਾ ਦੇ ਵਿੱਚ ਯੂਪੀ ਦੇ ਅੰਦਰ, ਉਸ ਤੋਂ ਬਾਅਦ ਦੇ ਵਿੱਚ ਯੂਪੀ ਦੇ ਵਿੱਚ ਇੱਕ ਹੋਰ ਟ੍ਰੇਨ ਹਾਦਸਾ ਜਿਹੜਾ ਉਹ ਵੇਖਣ ਨੂੰ ਮਿਲਿਆ। ਇੱਕ ਟ੍ਰੇਨ ਹਾਦਸੇ ਦਾ ਸ਼ਿਕਾਰ ਹੋਈ, ਜਿਸ ਤੋਂ ਬਾਅਦ ਵਿੱਚ ਦਸ ਦੇ ਕਰੀਬ ਉਹਦੇ ਜਿਹੜੇ ਡੱਬੇ ਨੇ ਉਹ ਅਪ ਲਾਈਨ ਤੋਂ ਹੇਠਲੀ ਜਿਹੜੀ ਲੋਅਰ ਲਾਈਨ ਹੁੰਦੀ ਆ ਉਹਦੇ ਉੱਪਰ ਜਾ ਡਿੱਗੇ। ਧਮਾਕਾ ਹੋਇਆ ਸੀ ਗੱਡੀ ਦੇ ਵਿੱਚ, ਹਾਲਾਂਕਿ ਕਿਸੇ ਦਾ ਜਾਨੀ ਨੁਕਸਾਨ ਹੈ ਜਿਹੜਾ ਉਹ ਨਹੀਂ ਹੋਇਆ।
ਉੱਤਰ ਪ੍ਰਦੇਸ਼ 'ਚ ਇੱਕ ਵਾਰ ਫਿਰ ਤੋਂ ਵੱਡਾ ਰੇਲ ਹਾਦਸਾ ਵਾਪਰਿਆ। ਮਿਲੀ ਜਾਣਕਾਰੀ ਦੇ ਅਨੁਸਾਰ ਮੁਰਾਦਾਬਾਦ ਤੋਂ ਦਿੱਲੀ ਜਾ ਰਹੀ ਇੱਕ ਮਾਲ ਗੱਡੀ ਅਮਰੋਹਾ ਰੇਲਵੇ ਸਟੇਸ਼ਨ ਦੇ ਨੇੜੇ ਪਲਟ ਗਈ। ਹਾਦਸਾ ਇੰਨਾ ਵੱਡਾ ਸੀ ਕਿ ਮਾਲ ਗੱਡੀ ਦੇ ਪਰਖੱਚੇ ਉੱਡ ਗਏ। ਮਾਲ ਗੱਡੀ ਦੇ ਦਸ ਡੱਬੇ ਪਲਟ ਗਏ। ਦੱਸਿਆ ਜਾ ਰਿਹਾ ਹੈ ਕਿ ਦੋ ਕੰਪਾਰਟਮੈਂਟ ਕੈਮੀਕਲ ਦੇ ਨਾਲ ਭਰੇ ਹੋਏ ਸੀ, ਜਦੋਂ ਕਿ ਅੱਠ ਡੱਬੇ ਖਾਲੀ ਦੱਸੇ ਜਾ ਰਹੇ ਹੈ। ਜ਼ੋਰਦਾਰ ਧਮਾਕੇ ਨਾਲ ਵਾਪਰੇ ਇਸ ਹਾਦਸੇ ਦੇ ਕਾਰਨ ਸਥਾਨਕ ਲੋਕਾਂ ਦੇ ਹੋਸ਼ ਉੱਡ ਗਏ। ਹਾਦਸੇ ਕਰਕੇ ਰੇਲਵੇ ਟਰੈਕ ਪੂਰੀ ਤਰ੍ਹਾਂ ਨੁਕਸਾਨਿਆ ਗਿਆ, ਜਦੋਂ ਕਿ ਦਿੱਲੀ ਅਤੇ ਮੁਰਾਦਾਬਾਦ ਤੋਂ ਆਉਣ ਵਾਲੀਆਂ ਦਰਜਨਾਂ ਟ੍ਰੇਨਾਂ ਵੀ ਪ੍ਰਭਾਵਿਤ ਹੋਈਆਂ ਨੇ। ਗੱਡੀ ਪਲਟਣ ਦੀ ਖਬਰ ਮਿਲਦੇ ਹੀ ਰੇਲਵੇ ਵਿਭਾਗ ਪੂਰੇ ਤਰੀਕੇ ਦੇ ਨਾਲ ਐਕਸ਼ਨ ਮੋਡ 'ਚ ਆ ਗਿਆ। ਰੇਲਵੇ ਤੇ ਜੀਆਰਪੀ ਤੁਰੰਤ ਮੌਕੇ ਤੇ ਪਹੁੰਚੇ। ਦੱਸ ਦਈਏ ਕਿ ਇਹ ਜਿਹੜੀ ਮਾਲ ਗੱਡੀ ਸੀ ਇਹ ਅਪਲਾਈਨ ਤੇ ਜਾ ਰਹੀ ਸੀ, ਜਦੋਂ ਕਿ ਪਲਟਣ ਤੋਂ ਬਾਅਦ ਮਾਲ ਗੱਡੀ ਦੇ ਡੱਬੇ ਡਾਊਨ ਲਾਈਨ ਦੇ ਉੱਤੇ ਖਿੱਲਰ ਗਏ। ਅਜੇ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਮਾਲ ਗੱਡੀ ਪਟੜੀ ਤੋਂ ਉਤਰਨ ਦਾ ਜਿਹੜਾ ਹਾਦਸਾ ਸੀ ਉਹ ਕਿਵੇਂ ਵਾਪਰਿਆ। ਹਾਲਾਂਕਿ ਸ਼ੁਰੂਆਤੀ ਜਾਣਕਾਰੀ 'ਚ ਕੋਈ ਨਿੱਕਾ ਮੋਟਾ ਧਮਾਕਾ ਦੱਸਿਆ ਜਾ ਰਿਹਾ। ਹਾਲਾਂਕਿ ਦੱਸ ਦਈਏ ਕਿ ਗਨੀਮਤ ਇਹ ਰਹੀ ਹੈ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਰੇਲ ਗੱਡੀ ਬੇਸ਼ੱਕ ਮਾਲ ਗੱਡੀ ਸੀ, ਪਰ ਇਸ ਦੇ ਬਰਾਬਰ ਕੋਈ ਜਾ ਰਹੀ ਹੋਰ ਟ੍ਰੇਨ ਦੇ ਨਾਲ ਵੀ ਇਹ ਗੱਡੀ ਟਕਰਾ ਸਕਦੀ ਸੀ ਜਦੋਂ ਇਹਦੇ ਡੱਬਿਆਂ 'ਚ ਧਮਾਕਾ ਹੋਇਆ। ਪਰ ਗਨੀਮਤ ਰਹੀ ਕਿ ਉਸ ਵੇਲੇ ਆਲੇ ਦੁਆਲੇ ਹੋਰ ਦੂਜੇ ਕਿਸੇ ਡਾਊਨ ਟਰੈਕ ਦੇ ਉੱਤੇ ਕੋਈ ਵੀ ਗੱਡੀ ਨਹੀਂ ਚੱਲ ਰਹੀ ਸੀ। ਇਸ ਤਰੀਕੇ ਦੇ ਨਾਲ ਦੱਸ ਦਈਏ ਕਿ ਬੀਤੇ ਦਿਨੀ ਇੱਕ ਪਹਿਲਾਂ ਵੀ ਘਟਨਾ ਵਾਪਰੀ ਸੀ, ਜਿਹੜੀ ਚੰਡੀਗੜ੍ਹ ਡਿਬਰੂਗੜ੍ਹ ਐਕਸਪ੍ਰੈਸ ਹੈ ਉਸ ਦਾ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਅੱਧਾ ਦਰਜਨ ਦੇ ਕਰੀਬ ਲੋਕਾਂ ਦੀ ਜਾਨ ਜਾਣ ਦੀ ਖਬਰ ਵੀ ਸਾਹਮਣੇ ਆਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸੀ। ਤੇ ਇਸ ਤਰੀਕੇ ਦੇ ਨਾਲ ਵਾਰ-ਵਾਰ ਰੇਲ ਹਾਦਸੇ ਹੋ ਰਹੇ ਹੈ ਤੇ ਕੇਂਦਰ ਸਰਕਾਰ ਦੇ ਸੰਬੰਧਿਤ ਵਿਭਾਗ ਦੇ ਵੱਲ ਨੂੰ ਸਾਰੀਆਂ ਉਂਗਲਾਂ ਲੋਕਾਂ ਦੇ ਵੱਲੋਂ ਕੀਤੀਆਂ ਹੋਈਆਂ ਨੇ ਕਿ ਆਖਰਕਾਰ ਕਿਵੇਂ ਦੇਸ਼ ਦੇ ਵਿੱਚ ਜਦੋਂ ਸਭ ਤੋਂ ਵੱਡਾ ਸਾਧਨ ਆਵਾਜਾਈ ਦਾ ਰੇਲ ਗੱਡੀ ਹੋਵੇ ਤਾਂ ਫਿਰ ਕਿਵੇਂ ਉਸ ਰੇਲ ਗੱਡੀ ਨੂੰ ਇਸ ਤਰੀਕੇ ਦੇ ਨਾਲ ਘਟਨਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਐਸੀਆਂ ਦੁਰਘਟਨਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਿੱਥੇ ਇਕੱਲਾ ਆਰਥਿਕ ਨੁਕਸਾਨ ਨਹੀਂ ਹੁੰਦਾ, ਲੋਕਾਂ ਦਾ ਜਾਨੀ ਨੁਕਸਾਨ ਵੀ ਹੁੰਦਾ। ਲੋਕ ਕੇਂਦਰ ਸਰਕਾਰ ਦੇ ਕੋਲੋਂ ਤੇ ਰੇਲਵੇ ਵਿਭਾਗ ਦੇ ਕੋਲੋਂ ਜਵਾਬ ਮੰਗ ਰਹੇ ਆ।